ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ Mod Look Boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਬੋਡੀ ਮੇਜ਼ਰਮੈਂਟ ਦੇ 40 ਸਾਈਜ਼ ਦੇ ਹਿਸਾਬ ਦੇ ਨਾਲ, Bust size ਦੇ ਹਿਸਾਬ ਦੇ ਨਾਲ ਕਟਿੰਗ ਕਰਨੀ ਦੱਸਾਂਗੀ, ਕਾਟ ਪਾਣੀ ਦੱਸਾਂਗੀ ਮੋਢੇ ਦੀ ਤੇ ਪਲੇਟਸ ਦੇ ਨਿਸ਼ਾਨ ਲਗਾਣੇ ਦੱਸਾਂਗੀ। ਅੱਜ ਤੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੇ ਵੀ ਨਾਪ ਦੀ ਕਟਿੰਗ ਕਰਿਆ ਕਰਨੀ ਹੈ, ਉਸ ਅਲੱਗ-ਅਲੱਗ ਨਾਪ ਦੇ ਹਿਸਾਬ ਦੇ ਨਾਲ, ਅਲੱਗ-ਅਲੱਗ ਬੈਕ ਨੈਕ ਦੇ ਹਿਸਾਬ ਦੇ ਨਾਲ ਹਰ ਤਰ੍ਹਾਂ ਦੀ ਕਟਿੰਗ ਦੀ ਵੀਡੀਓ ਅਪਲੋਡ ਜ਼ਰੂਰ ਕਰਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਇਹ ਮੈਂ ਸ਼ਰਟ ਪੀਸ ਦੋ ਲਾਏ ਹੋਏ ਆ ਪਹਿਲੇ ਹੀ ਆਲ ਓਵਰ suit ਦੇ ਵਿੱਚੋਂ, ਠੀਕ ਹੈ। ਤੇ ਹੁਣ ਦੇਖੋ, ਇਹ ਇੱਕ ਇਹ ਪੱਲਾ ਹੈ ਤੇ ਇੱਕ ਇਹ ਵਾਲਾ ਪੱਲਾ ਆ। ਦੋਨਾਂ ਨੂੰ ਮੈਂ ਇੱਕ ਦੂਜੇ ਦੇ ਉੱਪਰ ਬਿਲਕੁਲ ਰੱਖਿਆ ਹੋਇਆ ਆ। ਜੁੜੀ ਹੋਈ ਸਾਈਡ ਜਿਹੜੀ ਆ ਉਹ ਮੇਰੇ ਵੱਲ ਹੈ ਤੇ ਜਿਹੜੀ ਓਪਨ ਸਾਈਡ ਹੈ ਉਹ ਇੱਧਰ ਹੈ, ਠੀਕ ਹੈ। ਆਪਾਂ ਜਿਹੜਾ ਵੀ ਮੇਜ਼ਰਮੈਂਟ ਕਰਨਾ ਹੁੰਦਾ ਹੈ ਉਹ ਆਪਾਂ ਜੁੜੀ ਹੋਈ ਸਾਈਡ ਤੋਂ ਕਰਨਾ ਹੁੰਦਾ ਆ, ਠੀਕ ਹੈ। ਤੇ ਪਹਿਲਾਂ ਆਪਾਂ ਮੈਂ ਲੈਂਥ ਵਾਈਜ਼, ਲੈਂਥ ਦੇ ਹਿਸਾਬ ਦੇ ਨਾਲ ਕੱਪੜਾ ਪਹਿਲੇ ਹੀ ਲਾਇਆ ਹੋਇਆ ਆ। 3 ਇੰਚ ਐਕਸਟਰਾ ਰੱਖ ਕੇ ਕੱਪੜਾ ਲਈਦਾ ਆ। ਅਗਰ ਆਪਾਂ 43 ਤਿਆਰ ਕਰਨਾ ਹੈ ਤਾਂ ਆਪਾਂ ਕੱਪੜਾ ਜਿਹੜਾ ਹੈਗਾ ਲੈਂਥ ਵਾਈਜ਼ ਇਹ 46 ਕੱਟਣਾ ਆ, 3 ਇੰਚ ਐਕਸਟਰਾ। ਤੇ ਹੁਣ ਦੇਖੋ, ਹੁਣ ਇਹਦਾ ਮੈਂ ਲੈਣ ਲੱਗੀ ਆ ਤੀਰਾ। ਤੀਰਾ ਮੈਂ ਇਹਦਾ ਲੈਣਾ ਹੈਗਾ ਆ 6.5। 40 ਇੰਚ ਇਹਦਾ Bust size ਹੈ ਰਾਉਂਡ ਦੇ ਵਿੱਚ, ਬੋਡੀ ਮੇਜ਼ਰਮੈਂਟ ਦੇ ਵਿੱਚ। ਇਹਦੇ ਵਿੱਚ ਆਪਾਂ ਲੂਜ਼ਿੰਗ ਵੀ ਐਡ ਕਰਨੀ ਹੈ ਤੇ ਆਪਾਂ ਹੁਣ ਇਹਦੀ ਮਾਰਕਿੰਗ ਦੇਣੀ ਹੈਗੀ ਹੈ। ਇਹ 6.5 ਇੰਚ ਮੈਂ ਤੀਰੇ ਦਾ ਨਿਸ਼ਾਨ ਲਗਾਇਆ ਆ। ਬਟ ਜੇ ਤੁਸੀਂ ਗਲਾ ਜਿਹੜਾ ਹੈਗਾ ਆ ਉਹ 5 ਇੰਚ ਤੋਂ ਘੱਟ ਪਾਉਂਦੇ ਹੋ ਤਾਂ ਇਸੀ ਮੇਜ਼ਰਮੈਂਟ ਦੇ ਵਿੱਚ ਜਿਹੜਾ ਤੁਸੀਂ ਇਹ ਤੀਰੇ ਦਾ ਨਿਸ਼ਾਨ ਲਗਾਉਣਾ ਆ ਉਹਨੂੰ ਤੁਸੀਂ 6.75 ਇੰਚ ਕਰਨਾ ਹੈ, ਠੀਕ ਹੈ। ਹੁਣ ਮੇਰਾ ਜਿਹੜਾ ਇਹਦਾ ਨੈਕ ਬਣੂਗਾ ਬੈਕ ਦਾ ਉਹ 6.5 ਦੇ ਤਕਰੀਬਨ ਬਣੂਗਾ। ਇਸ ਕਰਕੇ ਮੈਂ ਇਹਦੀ ਜਿਹੜੀ ਇਹ ਤੀਰੇ ਦਾ ਮਾਰਕਿੰਗ ਲਈ ਹੈਗੀ ਹੈ ਉਹ 6.5 ਲਈ ਹੈ। ਤੇ ਨੀਚੇ ਨੂੰ ਮੋਢਾ ਹੈਗਾ ਇਹਦਾ 7.5। ਇਹ ਨਿਸ਼ਾਨ ਤੁਸੀਂ ਥੋੜਾ ਜਿਹਾ ਵਧਾ ਵੀ ਸਕਦੇ ਹੋ ਕਿਉਂਕਿ ਕਈਆਂ ਦੇ ਮੋਢੇ ਜਿਹੜੇ ਹੈਗੇ ਬਾਹਾਂ ਉੱਪਰੋਂ ਥੋੜੀਆਂ ਹੈਵੀ ਹੁੰਦੀਆਂ ਹੈਗੀਆਂ ਆ, ਠੀਕ ਹੈ। ਵੈਸੇ ਮੇਜ਼ਰਮੈਂਟ ਘੱਟ ਹੁੰਦੀ ਹੈ ਪਰ ਬਾਹਾਂ ਜਿਹੜੀਆਂ ਉੱਪਰੋਂ ਕੂਹਣੀ ਤੋਂ ਉੱਪਰੋਂ ਭਾਰੀਆਂ ਹੁੰਦੀਆਂ, ਉਹਨਾਂ ਦੀ ਤੁਸੀਂ ਇਹ ਥੋੜਾ ਜਿਹਾ ਜ਼ਿਆਦਾ ਵੀ ਲੈ ਸਕਦੇ ਹੋ ਜੇ ਮੋਢਾ ਟਾਈਟ ਦੀ ਉਹਨਾਂ ਨੂੰ ਪ੍ਰੋਬਲਮ ਆਂਦੀ ਹੈ ਤਾਂ, ਠੀਕ ਹੈ। ਮੈਂ ਹੁਣ ਇੱਥੇ 7.5 ਲਿਆ ਆ। ਇੱਥੋਂ ਵੀ ਮੈਂ 6.5 ਦੀ ਹੀ ਮਾਰਕਿੰਗ ਕਰਾਂਗੀ। ਇਹਨਾਂ ਨੂੰ ਆਪਸ 'ਚ ਮਿਲਾ ਲੈਣਾ ਆ। ਹੁਣ ਇੱਥੋਂ ਉੱਪਰੋਂ ਹੀ 14.5 ਤੇ ਮੈਂ ਕਮਰ ਦੀ ਮਾਰਕਿੰਗ ਕਰ ਦੇਣੀ ਹੈ ਇਸ ਤਰ੍ਹਾਂ। ਦੇਖੋ, ਕਮਰ ਦੀ ਜਿਹੜੀ ਮਾਰਕਿੰਗ ਹੈ ਇਹ।
ਬੋਡੀ ਮੇਜ਼ਰਮੈਂਟ ਦੇ ਅਕੋਰਡਿੰਗ ਹੁੰਦੀ ਹੈ ਕਿ ਕਈ ਲੰਬੇ ਹੁੰਦੇ ਆ, ਕਈ ਥੋੜੇ ਮਧਰੇ ਹੁੰਦੇ ਆ, ਉਹਨਾਂ ਦੇ ਹਿਸਾਬ ਦੇ ਨਾਲ ਇਹ ਜਿਹੜੀ ਹੈਗੀ ਆ ਕਈਆਂ ਦੀ 13.5 ਤੇ ਆਂਦੀ ਹੈ, ਕਈਆਂ ਦੀ 14 ਤੇ, 14.5 ਤੇ, 15 ਤੇ ਆਂਦੀ ਹੈ। ਲੰਬੇ ਔਰ ਛੋਟੇ ਦੇ ਹਿਸਾਬ ਨਾਲ ਵੀ ਇਦਾਂ ਹੁੰਦਾ ਹੈ ਔਰ ਬਸਟ ਸਾਈਜ਼ ਦੇ ਹਿਸਾਬ ਨਾਲ ਵੀ ਇਦਾਂ ਹੁੰਦਾ ਆ। ਜਿਨ੍ਹਾਂ ਦੀ ਬਸਟ ਹੈਵੀ ਹੁੰਦੀ ਹੈਗੀ ਆ, ਉਹਨਾਂ ਚਾਹੇ ਉਹਨਾਂ ਦਾ ਕੱਦ ਛੋਟਾ ਹੀ ਹੋਵੇ ਬਟ ਬਸਟ ਹੈਵੀ ਹੈ, ਤਾਂ ਵੀ ਇਹ ਜਿਹੜੀ ਮੇਜ਼ਰਮੈਂਟ ਹੈ 14.5, 15 ਤੇ ਆ ਸਕਦੀ ਹੈ, ਠੀਕ ਹੈ। ਤੇ ਹੁਣ ਦੇਖੋ, ਮੈਂ ਇਹਦਾ 14.5 ਤੇ ਮਾਰਕਿੰਗ ਕੀਤੀ। ਹੁਣ ਜਿਹੜੀ ਸਾਈਡ ਵਾਲੀ ਸਿਲਾਈ ਹੈ, ਆਪਾਂ ਫਿਟਿੰਗ ਦੀ ਸਿਲਾਈ ਲਗਾਣੀ ਹੈ, ਉਹ ਆਪਾਂ 14.5 ਇੰਚ ਰੈਡੀ ਕਰਨੀ ਹੈ ਸਿਲਾਈ। ਤਾਂ ਫਿਰ ਮੈਂ ਹੁਣ ਇਹ ਕੱਪ ਪਲੇਟਸ ਵਾਲਾ suit ਹੈ, ਮੈਂ ਇਹਦਾ 1 ਇੰਚ ਵਧਾ ਕੇ ਮਾਰਕਿੰਗ ਲਗਾਣੀ ਹੈ 15.5 ਤੇ, ਕਿਉਂਕਿ ਹਾਫ ਇੰਚ ਜਿਹੜਾ ਮੇਰੀ ਪਲੇਟਸ ਦੇ ਵਿੱਚ ਦਬ ਹੋ ਜਾਊਗਾ ਤੇ ਹਾਫ ਇੰਚ ਇੱਥੇ ਜਦੋਂ ਬਾਂਹ ਦੇ ਮਾਰਜਨ ਵਿੱਚ ਆ ਜਾਵੇਗਾ, ਜਦੋਂ ਆਪਾਂ ਬਾਂਹ ਅਟੈਚ ਕਰਨੀ ਹੈ। ਇਹ ਹੋ ਗਿਆ। ਤੇ ਹੁਣ ਲਗਾਣੀ ਆਪਾਂ ਫਿਟਿੰਗ। 40 ਸਾਈਜ਼ ਹੈ, ਰਾਉਂਡ ਦੇ ਵਿੱਚ ਬਸਟ ਦੇ ਉੱਪਰੋਂ ਨਾਪ ਕੇ 40 ਸਾਈਜ਼ ਸੀ, ਠੀਕ ਹੈ। ਉਹਦੇ ਵਿੱਚ ਆਪਾਂ ਅਗਰ ਤੁਸੀਂ ਬਿਲਕੁਲ ਪ੍ਰੋਪਰ ਫਿਟਿੰਗ ਚ ਪਾਣਾ ਚਾਹੁੰਦੇ ਹੋ ਤਾਂ 1.5 ਇੰਚ ਐਡ ਕਰਨਾ ਹੈਗਾ ਆ। ਜੇ ਤੁਸੀਂ ਮਤਲਬ ਨਾਰਮਲ ਪਾਣਾ ਚਾਹੁੰਦੇ ਹੋ, ਠੀਕ ਹੈ, ਤਾਂ ਫਿਰ ਤੁਸੀਂ ਇਹ 'ਚ 2 ਇੰਚ ਐਡ ਕਰਨੇ ਆ। ਹੁਣ ਮੈਂ ਇਹਦੇ ਵਿੱਚ 2 ਇੰਚ ਐਡ ਕੀਤੇ ਤੇ ਫਿਰ ਹੋ ਗਿਆ 42। 42 ਦਾ ਹਾਫ ਹੋ ਗਿਆ 21 ਇੰਚ, ਠੀਕ ਹੈ, 21। ਤੇ ਆਪਾਂ ਹੁਣ ਉਹਦਾ ਜਿਹੜਾ 42 ਦਾ ਚੌਥਾ ਹਿੱਸਾ ਜਿਹੜਾ ਇੱਥੇ ਲਗਾਉਣਾ ਆ, ਚੌਥਾ ਹਿੱਸਾ ਇਸ ਕਰਕੇ ਕਿਉਂਕਿ ਕੱਪੜਾ ਆਪਾਂ ਫੋਰ ਫੋਲਡ ਹੋਇਆ ਆ ਇਹ ਰਾਉਂਡ ਦੇ ਵਿੱਚ, ਠੀਕ ਹੈ, ਇਸ ਕਰਕੇ 10.5 ਤੇ ਆ ਗਈ ਇਹ ਮਾਰਕਿੰਗ ਬਸਟ ਸਾਈਜ਼ ਦੀ। ਤੇ ਇਸ ਤੋਂ ਆਪਾਂ 2, 2.5, 3 ਇੰਚ ਨੀਚੇ ਇਸ ਤਰ੍ਹਾਂ ਇੱਕ ਹੋਰ ਮਾਰਕਿੰਗ ਕਰਨੀ ਹੁੰਦੀ ਹੈ ਅਪਰ ਬਸਟ ਦੀ। ਤੇ ਇਹਦੇ ਉੱਪਰ ਵੀ ਆਪਾਂ 21 ਇੰਚ ਦਾ ਨਿਸ਼ਾਨ ਹੀ ਲਗਾਉਣਾ ਹੈ 10.5 ਇੰਚ ਤੇ। ਤੇ ਹੁਣ ਆਪਾਂ ਜਿੰਨੀ ਵੀ ਸਾਡੀ ਕਮਰ ਹੈ, 18 ਇੰਚ, 19 ਇੰਚ, ਉਹਦੇ ਵਿੱਚ ਆਪਾਂ ਉਹਦਾ ਨਿਸ਼ਾਨ ਆਪਾਂ ਇੱਥੇ ਲਗਾਉਣਾ ਆ। ਉਹਦੇ ਨਾਲੋਂ ਹਾਫ ਇੰਚ ਐਕਸਟਰਾ ਰੱਖਣਾ ਹੈ, ਉਹ ਇਸ ਕਰਕੇ ਕਿਉਂਕਿ ਆਪਾਂ ਪਲੇਟਸ ਪਾਣੀ ਹੈ, ਉਹਦੇ ਵਿੱਚ ਵੀ ਦਬਾਅ ਆਣਾ ਹੈ। ਹੁਣ ਮੇਰੀ ਮੇਜ਼ਰਮੈਂਟ ਦੇ ਵਿੱਚ 18 ਇੰਚ ਮੈਂ ਕਮਰ ਤਿਆਰ ਕਰਨੀ ਹੈ, ਮਤਲਬ ਕਿ ਮੇਰਾ 9 ਇੰਚ ਇੱਥੇ ਲੱਗਣਾ ਸੀਗਾ ਨਿਸ਼ਾਨ, ਮੈਂ ਹਾਫ ਇੰਚ ਹੋਰ ਐਕਸਟਰਾ ਲਵਾਂਗੀ, ਮਤਲਬ 9.5 ਇੰਚ ਤੇ ਮੈਂ ਮਾਰਕਿੰਗ ਕੀਤੀ ਹੈ ਇਹ ਕਮਰ ਦੀ। ਤੇ ਹਿੱਪ ਸਾਈਡ ਸਾਡਾ ਜਿੰਨਾ ਹੈਗਾ ਆ, ਉਹਦੇ ਹਿਸਾਬ ਨਾਲ ਹੀ ਆਪਾਂ ਹਿੱਪ ਦੀ ਲਗਾਣੀ ਹੈ। ਮੇਰੀ ਜਿਹੜੀ ਹਿੱਪ ਹੈਗੀ ਹੈ ਰੈਡੀ ਇੱਥੇ 22.5 ਇੰਚ ਹਿੱਪ ਰੈਡੀ ਹੈ, ਮੈਂ 22.5 ਇੰਚ ਤੇ ਮਾਰਕਿੰਗ ਕਰਨੀ ਹੈ ਇਹ। ਤੇ ਹੁਣ ਆਪਾਂ ਇਹ ਸਾਰੇ ਜਿਹੜੇ ਨਿਸ਼ਾਨ ਹੈਗੇ ਆ, ਪੁਆਇੰਟਸ, ਇਹਨਾਂ ਨੂੰ ਮਿਲਾ ਦੇਣਾ ਆਪਸ 'ਚ। ਸ਼ੇਪ ਫੱਟੀ ਨਾਲ ਵੀ ਮਿਲਾ ਸਕਦੇ ਹੋ, ਇਸ ਤਰ੍ਹਾਂ ਵੀ ਤੁਸੀਂ ਸ਼ੇਪ ਦੇ ਸਕਦੇ ਹੋ, ਠੀਕ ਹੈ। ਤੇ ਹੁਣ ਦੇਖੋ, ਹੁਣ ਆਪਾਂ ਪਾਣੀ ਹੈਗੀ ਆ ਮੋਢੇ ਦੀ ਕਾਟ। ਇਹ ਕਾਟ ਜਿਹੜੀ ਹੈਗੀ ਆ ਉਹ ਸਾਡੇ ਨੈਕ ਦੇ ਅਕੋਰਡਿੰਗ ਹੁੰਦੀ ਹੈ ਕਿ ਬੈਕ ਨੈਕ ਆਪਾਂ ਕਿੰਨਾ ਕੁ ਡੀਪ ਪਾਣਾ ਹੈਗਾ, ਠੀਕ ਹੈ। ਹੁਣ ਮੇਰਾ ਜਿਹੜਾ ਨੈਕ ਹੈਗਾ ਬੈਕ, ਇਹ ਇਸ ਮੇਜ਼ਰਮੈਂਟ ਦੇ ਵਿੱਚ 6.5 ਇੰਚ ਡੀਪ ਹੈ। ਉਹਦੇ ਹਿਸਾਬ ਨਾਲ ਜਿਹੜੀ ਮੈਂ ਇੱਥੇ ਕਾਟ ਪਾਣੀ ਹੈਗੀ ਆ, ਇਹ 2 ਇੰਚ ਤੇ ਪਾਣੀ ਹੈਗੀ ਆ, ਠੀਕ ਹੈ। 2 ਜਾਂ 2.25 ਇਸ ਤਰ੍ਹਾਂ ਕਰਕੇ ਇਹ ਕਾਟ ਪਾਣੀ ਹੈ। ਮੈਂ ਹੁਣ ਇੱਥੇ 2 ਇੰਚ ਤੇ ਨਿਸ਼ਾਨ ਲਗਾਤਾ। ਜਿਹੜੀ ਫਰੰਟ ਕੱਟ ਪਾਣੀ ਹੈਗੀ ਆ, ਉਹ ਆਪਾਂ ਪੌਣੇ ਤੇ ਹੀ ਰੱਖਣੀ ਹੈ, ਪੌਣਾ ਇੰਚ ਤੇ, ਇਸ ਤਰ੍ਹਾਂ।
ਇਹ ਹੋ ਗਈ ਬੈਕ। ਜਿਹੜੀ ਫਰੰਟ ਲਿਆਣੀ ਉਹ ਇਸੀ ਪੁਆਇੰਟ ਦੇ ਲਾਈਨ ਦੇ ਉੱਪਰ ਲਿਆਣੀ ਹੈ ਤੇ ਇੱਥੋਂ ਆਪਾਂ ਰਾਉਂਡ ਕਰਨਾ ਹੈ। ਇਹ ਫਰੰਟ ਕੱਟ ਹੋ ਗਈ, ਇਹ ਬੈਕ ਕੱਟ ਹੋ ਗਈ। ਜੇ 5 ਇੰਚ ਤੋਂ ਘੱਟ ਗਲਾ ਹੁੰਦਾ, ਫਿਰ ਆਪਾਂ 5 ਇੰਚ ਹੁੰਦਾ ਜਾਂ 5 ਤੋਂ ਘੱਟ ਹੁੰਦਾ, ਫਿਰ ਆਪਾਂ ਇਹ ਜਿਹੜੀ ਕਾਟ ਹੈ 2.25 ਤੇ ਕਰ ਦੇਣੀ ਸੀਗੀ, ਠੀਕ ਹੈ। ਜਿੱਦਾਂ ਨੈਕ ਛੋਟਾ ਹੁੰਦਾ ਜਾਂਦਾ ਹੈ, ਇਹ ਕਾਟ ਸਿੱਧੀ ਹੁੰਦੀ ਜਾਂਦੀ ਹੈ। ਜਿੱਦਾਂ ਇਹ ਕਾਟ ਗਲਾ ਵੱਡਾ ਹੁੰਦਾ ਜਾਂਦਾ ਹੈ, ਇਹ ਕਾਟ ਜਿਹੜੀ ਹੈਗੀ ਬੈਕ ਦੀ ਉਹ ਡੀਪ ਹੁੰਦੀ ਜਾਂਦੀ ਹੈ, ਠੀਕ ਹੈ। ਤੇ ਹੁਣ ਦੇਖੋ ਆਪਾਂ ਲਗਾਉਣਾ ਹੈਗਾ ਆ ਪਲੇਟਸ ਦਾ ਨਿਸ਼ਾਨ। ਫਿਟਿੰਗ ਦਾ ਸਾਰਾ ਨਿਸ਼ਾਨ ਹੋ ਗਿਆ ਤੇ ਹੁਣ ਇਹ ਹੈਗਾ ਆ ਪਲੇਟਸ ਦਾ। ਇਸ ਮੇਜ਼ਰਮੈਂਟ ਦੇ ਵਿੱਚ ਜਿਹੜੀ ਆਪਾਂ ਪਲੇਟਸ ਦੀ ਮੇਜ਼ਰਮੈਂਟ ਲੈਣੀ ਹੁੰਦੀ ਹੈ, ਉਹ ਬਸਟ ਦੇ ਮਿਡ ਪੁਆਇੰਟ ਤੱਕ ਲੈਣੀ ਹੁੰਦੀ ਹੈ, ਠੀਕ ਹੈ। ਤੇ ਉਹਦੇ ਜਿੰਨਾ ਵੀ ਹੈਗਾ ਆ ਉਹਦੇ ਹਿਸਾਬ ਦੇ ਨਾਲ ਤੁਸੀਂ ਉਹਨੂੰ 1.5 ਇੰਚ ਨੀਚੇ ਕਰਕੇ ਉਹ ਪਾਣੀ ਹੁੰਦੀ ਹੈ। ਮੇਰੀ ਮੇਜ਼ਰਮੈਂਟ ਦੇ ਅਕੋਰਡਿੰਗ ਮੈਂ 12 ਇੰਚ ਤੇ ਬਸਟ ਦੀ ਮਾਰਕਿੰਗ ਕਰਨੀ ਹੈਗੀ ਹੈ, ਇਹਦੀ ਪਲੇਟਸ ਦੀ ਮਾਰਕਿੰਗ ਕਰਨੀ ਹੈ। 7 ਇੰਚ ਦੀ ਮੇਰੀ ਪਲੇਟ ਹੈ ਤੇ 3.75 ਇੰਚ ਗੈਪ ਹੈ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਆਹ ਵਾਲੀ ਪਲੇਟਸ ਦੀ ਮਾਰਕਿੰਗ, ਸਭ ਤੋਂ ਸੌਖਾ ਢੰਗ, ਤੁਸੀਂ ਇਹ ਪਲੇਟਸ ਜਿਹੜੀ ਹੈਗੀ ਮੇਨ ਪਲੇਟ ਹੁੰਦੀ ਹੈ ਇਹ ਵਾਲੀ, ਇਹ ਵਾਲੀ ਪਲੇਟ ਤੁਹਾਡੀ ਸਹੀ ਪਈ ਹੋਣੀ ਚਾਹੀਦੀ ਹੈ, ਬਸਟ ਦੇ ਉੱਪਰ ਨਹੀਂ ਚੜ੍ਹਨੀ ਚਾਹੀਦੀ। ਤੇ ਜਿਹੜੀਆਂ ਇਹ ਵਾਲੀਆਂ ਪਲੇਟਸ ਹੁੰਦੀਆਂ, ਇਹ ਹੁੰਦੀਆਂ ਕੱਪ ਬਣਾਉਣ ਦੇ ਲਈ। ਇਹਨਾਂ ਦਾ ਪੁਆਇੰਟ ਦਾ ਹਲਕਾ ਫੁਲਕਾ ਇੱਧਰ ਉੱਧਰ ਫਰਕ ਹੋ ਵੀ ਜਾਵੇ ਤਾਂ ਬਹੁਤਾ ਮੈਟਰ ਨਹੀਂ ਕਰਦਾ, ਬਟ ਜ਼ਿਆਦਾ ਨਹੀਂ ਹੋਣਾ ਚਾਹੀਦਾ। ਥੋੜਾ ਬਹੁਤਾ ਇੱਧਰ ਉੱਧਰ ਹੋ ਜਾਵੇ ਤਾਂ ਕੋਈ ਗੱਲ ਨਹੀਂ। ਹੁਣ ਦੇਖੋ ਮੈਂ ਇਹਨੂੰ ਇਹਦੇ ਨਾਲ ਮਿਲਾ ਲਿਆ ਆਪਣੇ ਫੀਤੇ ਨੂੰ ਤੇ ਆਹ ਜਿਹੜਾ ਪੁਆਇੰਟ ਹੈਗਾ ਆਪਾਂ ਲਾਇਆ ਸੀ ਨਿਸ਼ਾਨ, ਇਸ ਖੂੰਜੇ ਦੇ ਵਿੱਚੋਂ ਇਸ ਤਰ੍ਹਾਂ ਕਰਕੇ ਸਿੱਧਾ ਰੱਖ ਕੇ ਇਸ ਤਰ੍ਹਾਂ ਆਪਾਂ ਇਸ ਪਲੇਟ ਦੀ ਮਾਰਕਿੰਗ ਕਰਨੀ ਹੈ। ਇਹ ਪਲੇਟ ਜਿਹੜੀ ਹੈਗੀ ਇੱਥੋਂ ਸਾਡਾ 2.5 ਇੰਚ ਦਾ ਜਿਹੜਾ ਗੈਪ ਹੈ ਉਹ ਹੋਣਾ ਚਾਹੀਦਾ ਹੈ। ਜਿਹੜੀ ਇਹ ਪਲੇਟ ਹੈ 3.5, 3.75 ਜਾਂ 4 ਇੰਚ ਦੀ ਹੁੰਦੀ ਹੈ। ਇਹਦੇ ਵਿੱਚ ਇਹ ਪਲੇਟ ਜਿਹੜੀ ਹੈਗੀ 3.25 ਇੰਚ ਦੀ ਆਵੇਗੀ। ਤੇ ਜਿਹੜਾ ਇਹ ਵਾਲਾ ਹੈਗਾ ਆ, ਇਹ ਵੀ ਇੱਥੋਂ ਇਸੀ ਪੁਆਇੰਟ ਤੋਂ ਕਮਰ ਵਿੱਚੋਂ ਲੰਘਦਾ ਹੋਇਆ ਫੀਤਾ ਰੱਖਣਾ ਆ ਤੇ ਇਸ ਤਰ੍ਹਾਂ ਮਾਰਕਿੰਗ ਕਰ ਦੇਣੀ ਆ। ਇਹ ਵੀ ਵਾਲੀ ਪਲੇਟ ਵੀ 2.25 2.5 ਇੰਚ ਪਿੱਛੇ ਤੋਂ ਪਾਣੀ ਆ। ਇਹ ਹੋ ਗਏ ਤੁਹਾਡੇ ਡਾਟਸ, ਠੀਕ ਹੈ। ਪਲੇਟਸ ਦੀ ਮਾਰਕਿੰਗ ਵੀ ਹੋ ਗਈ। ਹੁਣ ਜਿਹਦਾ ਇਹ ਸਾਰਾ ਕੁਝ ਕਰਕੇ ਇੱਥੋਂ ਇਸ ਤਰ੍ਹਾਂ ਫਿਟਿੰਗ ਬਣਾ ਕੇ ਆਪਾਂ ਜਦੋਂ ਫਿਟਿੰਗ ਲਗਾਣੀ ਹੈ, ਕਈਆਂ 'ਚ ਪ੍ਰੋਬਲਮ ਆਉਂਦੀ ਹੈ ਅੰਡਰ ਆਰਮ ਤੋਂ ਫੁੱਲਣ ਦੀ, ਠੀਕ ਹੈ। ਜੇ ਤੁਹਾਡੀ ਅੰਡਰ ਆਰਮ ਤੋਂ, ਵੈਸੇ ਤਾਂ ਜਦੋਂ ਆਹ ਪਲੇਟ ਪੈ ਜਾਣੀ ਇਹਨੇ ਇੱਥੋਂ ਇਕੱਠਾ ਹੋ ਜਾਣਾ, ਪ੍ਰੋਬਲਮ ਸੋਲਵ ਹੋ ਜਾਂਦੀ ਤਕਰੀਬਨ, ਬਟ ਕਈਆਂ ਦਾ ਅਪਰ ਬਸਟ ਦਾ ਤੇ ਇਹ ਅੰਡਰ ਆਰਮਸ ਦਾ ਬਹੁਤ ਫਰਕ ਹੁੰਦਾ ਹੈਗਾ ਨਾਪ ਦਾ। ਫਿਰ ਆਪਾਂ ਉਹਦੇ ਵਿੱਚ ਕੀ ਕਰਨਾ ਹੈਗਾ ਕਿ ਜਿਹੜਾ ਇਹ ਵਾਲਾ ਪੁਆਇੰਟ ਹੈ ਇੱਥੇ ਇਹਨੂੰ ਇੱਥੇ ਰੱਖਣਾ ਹੈ, ਇੱਥੋਂ ਆਪਾਂ ਅੱਧਾ ਇੰਚ ਅੰਦਰ ਕਰ ਦੇਣਾ ਸਿਲਾਈ ਵੇਲੇ ਤੇ ਆਪਣੀ ਜਿਹੜੀ ਸਿਲਾਈ ਹੈ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਘੁਮਾ ਦੇਣਾ। ਫਿਰ ਤੁਹਾਡੀ ਜਿਹੜੀ ਅੰਡਰ ਆਰਮ ਤੋਂ ਫੁੱਲਣ ਦੀ ਵੀ ਪ੍ਰੋਬਲਮ ਹੈ ਉਹ ਵੀ ਸੋਲਵ ਹੋ ਜਾਵੇਗੀ। ਮੈਨੂੰ ਉਮੀਦ ਹੈ ਇਸ ਮੇਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਮੈਂ ਤੁਹਾਨੂੰ ਅੱਜ ਦੱਸਿਆ ਇਹ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਮੇਰੀ ਇਹ ਵੀਡੀਓ ਤੁਹਾਡੇ ਜ਼ਰੂਰ ਕੰਮ ਆਵੇਗੀ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।